ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਪਾਰਟੀ ਵੀਅਰ ਆਈਟਮ ਲੈ ਕੇ ਆਏ ਹਾਂ, ਉਹ ਵੀ ਮਤਲਬ ਅਲੱਗ-ਅਲੱਗ ਡਿਜ਼ਾਈਨਰ ਪੀਸ ਲੈ ਕੇ ਆਏ ਹਾਂ ਸਾਰੇ। ਇੱਕ ਤਾਂ ਪੰਜਾਬੀ ਸੂਟ ਹੁੰਦੇ ਆ ਜੀ ਤੇ ਇੱਕ ਤੁਹਾਨੂੰ ਦੇ ਰਹੇ ਹਾਂ ਅੱਜ ਸਾਰੇ ਡਿਜ਼ਾਈਨਰ ਪੀਸ। ਬਹੁਤ ਸੋਹਣੀ ਲੁੱਕ ਦੇ ਸੂਟ ਨੇ ਸਾਰੇ ਤੇ ਬ੍ਰਾਂਡਡ ਪੀਸ ਹੋਣਗੇ ਸਾਰੇ ਤੇ ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਸ ਆ ਜੀ। ਤੁਸੀਂ ਜਿਹੜਾ ਵੀ ਸੂਟ ਲੈਣਾ ਉਹ ਲੈ ਸਕਦੇ ਹੋ। ਇਹਨਾਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਪ੍ਰਾਈਸ ਦੇ ਸੂਟ ਮਿਲ ਜਾਣਗੇ, ਮਤਲਬ ਕਿ ਪੰਜ ਹਜ਼ਾਰ ਸੌਰੀ ਪਚਵੰਜਾ ਸੌ ਤੋਂ ਲੈ ਕੇ ਸੱਤ ਸਾਢੇ ਸੱਤ ਹਜ਼ਾਰ ਤੱਕ ਦੀ ਰੇਂਜ ਵਾਲੇ ਸੂਟ ਨੇ, ਜਿਹੜੇ ਅਸੀਂ ਇੱਕੋ ਹੀ ਪ੍ਰਾਈਸ 'ਚ ਕੱਢੇ ਹੋਏ ਆ ਪਚਵੰਜਾ ਸੌ ਦੇ ਵਿੱਚ। ਤੇ ਸ਼ਿਪਿੰਗ ਅਲੱਗ ਤੋਂ ਲੱਗੇਗੀ ਜੀ ਸਾਰੇ ਸੂਟਾਂ ਦੀ। ਬਹੁਤ ਪਿਆਰੇ ਸੂਟ ਨੇ ਤੇ ਸ਼ੁਰੂ ਕਰਦੇ ਹਾਂ ਅਸੀਂ ਪਹਿਲੇ ਸੂਟ ਤੋਂ। ਤੇ ਡਿਜ਼ਾਈਨਰ ਜੇ ਪੀਸ ਨੇ ਜੀ ਸਾਰੇ। ਇਹ ਹੈਗਾ ਪਿਓਰ ਚਨੌਨ ਦੇ ਉੱਪਰ ਸੂਟ, ਪਿਓਰ ਦੇ ਸੂਟ ਰਹਿਣਗੇ ਅੱਜ ਦੇ ਸਾਰੇ। ਵੀ ਨੈਕ ਦੇ ਨਾਲ ਆ ਇਹ ਪਿਓਰ ਚਨੌਨ ਦਾ ਸੂਟ ਆ ਜੀ, ਠੀਕ ਹੈ। ਇਹਦੇ ਨਾਲ ਮਿਲ ਜੇਗੀ ਤੁਹਾਨੂੰ ਸਿਲਕ ਦੀ ਸਲਵਾਰ ਤਿੰਨ ਮੀਟਰ ਦੀ ਤੇ ਪਲੱਸ ਤੁਹਾਨੂੰ ਮਿਲ ਜਾਏਗਾ ਜੀ ਜਾਲ ਵਾਲਾ ਹੈਵੀ ਦੁਪੱਟਾ ਵਰਕ ਵਾਲਾ, ਔਰਗੈਂਜ਼ਾ ਦਾ ਦੁਪੱਟਾ ਬਹੁਤ ਸੋਹਣਾ। ਤੇ ਕੁਛ ਇਦਾਂ ਦੀ ਲੁੱਕ ਹੈ ਸੂਟ ਦੀ ਫੁੱਲ, ਮਤਲਬ ਇਹ ਸਾਰੇ ਡਿਜ਼ਾਈਨਰ ਪੀਸ ਦਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ। ਇਹ ਸੇਮ ਦੇ ਵਿੱਚ ਤੁਹਾਨੂੰ ਦੋ ਕਲਰ ਸੌਰੀ ਦੋ ਪੀਸ ਮਿਲ ਜਾਣਗੇ ਸੇਮ ਹੀ ਡਿਜ਼ਾਈਨ ਦੇ ਵਿੱਚ, ਠੀਕ ਹੈ। ਤੇ ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਗੋਟਾ ਪੱਤੀ ਦੇ ਸੂਟ। ਬਹੁਤ ਜ਼ਿਆਦਾ ਸਭ ਨੇ ਇਹ ਸੂਟਾਂ ਨੂੰ ਲਾਈਕ ਕੀਤਾ ਸੀਗਾ ਤੇ ਉਸ ਟਾਈਮ ਪ੍ਰਾਈਸ ਸੀਗਾ ਇਹਨਾਂ ਦਾ ਸੱਤ ਹਜ਼ਾਰ ਸਾਢੇ ਸੱਤ ਹਜ਼ਾਰ ਤੇ ਹੁਣ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ ਦੇ ਰਹੇ ਹਾਂ ਪਚਵੰਜਾ ਸੌ ਦੇ ਵਿੱਚ ਜਿਹੜਾ ਵੀ ਸੂਟ ਤੁਸੀਂ ਲੈਣਾ, ਕਿਉਂਕਿ ਰਿਪੀਟ ਮੰਗਾਉਣ ਨਾਲ ਹਮੇਸ਼ਾ ਹੀ ਕੁਛ ਨਾ ਕੁਛ ਸਸਤਾ ਮਿਲਦਾ ਜਾਂ ਫਿਰ ਕੁਛ ਕੁ ਪਰਸੈਂਟ ਤਾਂ ਘੱਟ ਮਿਲਦਾ ਹੀ ਆ। ਇਹ ਹੈਗੇ ਗੋਟਾ ਪੱਤੀ ਦਾ ਬਹੁਤ ਪਿਆਰਾ ਸੂਟ। ਬਹੁਤ ਸਾਰੀਆਂ ਫੋਟੋ ਸੀਗੀਆਂ, ਅਸੀਂ ਕਾਫੀਆਂ ਨੂੰ ਜਵਾਬ ਦਿੱਤਾ ਸੀ ਉਸ ਟਾਈਮ। ਤੇ ਇਹ ਹੈਗੀ ਹੈ ਜੀ ਸਲਵਾਰ, ਨਾਲ ਤੁਹਾਨੂੰ ਚਨੌਨ ਸੌਰੀ ਨਾਲ ਰਹੇਗਾ ਜੀ ਔਰਗੈਂਜ਼ਾ ਦਾ ਬਹੁਤ ਪਿਆਰਾ ਜਿਹਾ ਦੁਪੱਟਾ, ਐਦਾਂ ਡਬਲ ਸ਼ੇਡ ਦੇ ਵਿੱਚ। ਲੁੱਕ ਬਹੁਤ ਪਿਆਰੀ ਆ ਸੂਟ ਦੀ। ਗੋਟਾ ਪੱਤੀ ਦਾ ਕੰਮ ਆ, ਡਬਲ ਡਾਈ ਦੇ ਵਿੱਚ ਦੁਪੱਟਾ ਰਹੂਗਾ ਜੀ। ਇਹ ਹੈਗਾ ਇਹਦੇ ਟਸਲਸ ਵਗੈਰਾ ਲਗਾ ਕੇ ਬਹੁਤ ਪਿਆਰਾ ਗੋਟਾ ਪੱਤੀ ਦਾ ਸੂਟ ਹੈ ਇਹ, ਠੀਕ ਹੈ। ਤੇ ਸੇਮ ਦੇ ਵਿੱਚ ਹੀ ਤੁਹਾਨੂੰ ਕਲਰ ਮਿਲ ਜਾਏਗਾ ਇੱਕ ਹੋਰ। ਇਹ ਹੈਗਾ ਗ੍ਰੇ ਕਲਰ, ਕਲਰ ਆਪਸ਼ਨ ਬਹੁਤ ਸੋਹਣੀ ਆ, ਕਲਰ ਇਹ ਵੀ ਬਹੁਤ ਪਿਆਰਾ। ਤੇ ਪ੍ਰਾਈਸ ਹੈਗਾ ਜੀ ਇਹ ਵੀ ਗ੍ਰੇ ਤੇ ਇਦਾਂ ਪੀਚ ਪਿੰਕ ਜਿਹੇ ਸ਼ੇਡ ਦੇ ਵਿੱਚ ਕੰਟਰਾਸਟ ਆ ਦੁਪੱਟਾ। ਪ੍ਰਾਈਸ ਹੈਗਾ ਇਹਨਾਂ ਸਾਰੇ ਸੂਟਾਂ ਦਾ ਪਚਵੰਜਾ ਸੌ, ਪਚਵੰਜਾ ਸੌ। ਤੇ ਗੋਟਾ ਪੱਤੀ ਦੇ ਵਿੱਚ ਤੁਹਾਨੂੰ ਇੱਕ ਸੂਟ ਹੋਰ ਦਿਖਾਉਂਦੇ ਆ ਡਿਜ਼ਾਈਨ। ਸ਼ਿਮਰ ਦਾ ਸਟੱਫ ਹੈ ਜੀ, ਇਹ ਪਿਓਰ ਵਾਲੀ ਸ਼ਿਮਰ ਹੈ, ਬਿਲਕੁਲ ਸੌਫਟ ਸ਼ਿਮਰ ਹੈ ਇਹ, ਇਹ ਖੜਾ ਖੜਾ ਰਹਿਣੇ ਵਾਲਾ ਸਟੱਫ ਨਹੀਂ ਹੈਗਾ। ਇਸ ਚੀਜ਼ ਤੋਂ ਤੁਸੀਂ ਬੇਫਿਕਰ ਰਹੋ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਤੇ ਨਾਲ ਹੈਗਾ ਜੀ ਇਹਦੇ ਸਾਰੇ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ।
ਤੇ ਨਾਲ ਮਿਲ ਜਾਏਗਾ ਜੀ ਤੁਹਾਨੂੰ ਇਹ ਬਹੁਤ ਪਿਆਰਾ ਫੋਰ ਸਾਈਡਡ ਵਰਕ ਦੇ ਨਾਲ ਦੁਪੱਟਾ। ਦੁਪੱਟੇ ਸਾਰੇ ਰਹਿਣਗੇ ਜੀ ਸ਼ਿਮਰ ਦੇ ਉੱਪਰ ਤੇ ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਕਲਰ ਇਹ 'ਚ ਤੁਹਾਨੂੰ ਇੱਕ ਸਕਿਨ ਮਿਲ ਜਾਏਗਾ, ਠੀਕ ਹੈ, ਤੇ ਇੱਕ ਕਲਰ ਮਿਲ ਜਾਏਗਾ ਜੀ ਇਹਦੇ ਵਿੱਚ ਤੁਹਾਨੂੰ ਪਰਪਲ ਕਲਰ। ਬਹੁਤ ਪਿਆਰੇ ਪਿਆਰੇ ਆ, ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ। ਰੇਟ ਵੀ ਤੁਹਾਨੂੰ ਬਹੁਤ ਘੱਟ ਦੇ ਰਹੇ ਹਾਂ ਨਾ ਸੂਟਾਂ ਦਾ, ਪਚਵੰਜਾ ਸੌ ਪ੍ਰਾਈਸ ਆ। ਤੇ ਇੱਕ ਸੂਟ ਦੇ ਰਹੇ ਹਾਂ ਤੁਹਾਨੂੰ ਪਰਲਸ ਦੇ ਨਾਲ, ਸਾਰਾ ਹੀ ਸੂਟ ਪਰਲਸ ਦੇ ਨਾਲ ਮੜਿਆ ਹੋਇਆ। ਵਾਸ਼ ਕਰਨਾ ਬਹੁਤ ਈਜ਼ੀ ਆ, ਇਹ ਤੁਸੀਂ ਈਜ਼ੀ ਪਾਓ ਟੱਬ ਦੇ ਵਿੱਚ ਤੇ ਬਸ ਈਜ਼ੀ ਦੇ ਵਿੱਚ ਇਹਨੂੰ ਵਾਸ਼ ਕਰ ਦਿਓ। ਜ਼ਰੂਰੀ ਨਹੀਂ ਹੈਗਾ ਕਿ ਇਹਨਾਂ ਨੂੰ ਡਰਾਈ ਕਲੀਨ ਕਰਾਉਣੀ ਆ, ਪਰ ਸੂਟ ਪਿਓਰ ਦਾ ਹੀ ਫਿਰ ਵੀ ਇਹ ਈਜ਼ੀ ਵਾਸ਼ ਹੋ ਜਾਏਗਾ ਸਟੱਫ ਇਹਦਾ। ਠੀਕ ਹੈ ਜੀ। ਇਹ ਹੈਗਾ ਸਾਰਾ ਹੀ ਪਰਲਸ ਵਰਕ ਨਾਲ ਹੈਵੀ ਵਰਕ, ਸੌਰੀ, ਪਰਲਸ ਦੇ ਨਾਲ ਹੈਵੀ ਵਰਕ ਕੀਤਾ ਹੋਇਆ ਸਾਰਾ ਹੀ। ਬਾਜੂ ਵੀ ਹੈਵੀ ਆ, ਪਿਓਰ ਕਰੇਪ ਦੀ ਸਲਵਾਰ ਆ ਤੇ ਪਿਓਰ ਔਰਗੈਂਜ਼ਾ ਦਾ ਫੋਰ ਸਾਈਡਡ ਇੱਦਾਂ ਦੁਪੱਟਾ ਮਿਲੇਗਾ। ਕਾਰਨਰ 'ਚ ਹੈਵੀ ਫੁੱਲ ਆ, ਸਾਰੇ ਦੁਪੱਟੇ 'ਚ ਮਿਲ ਜਾਏਗਾ ਜੀ ਤੁਹਾਨੂੰ ਇੱਦਾਂ ਪਰਲਸ ਦੇ ਨਾਲ ਬੂਟੀ ਬਣੀ ਹੋਈ। ਸੇਮ ਦੇ ਵਿੱਚ ਦੋ ਕਲਰ, ਸੌਰੀ, ਦੋ ਇੱਕੋ ਹੀ ਕਲਰ 'ਚ ਦੋ ਸੂਟ ਹੈਗੇ, ਸੌਰੀ। ਨੈਕਸਟ ਦੇ ਰਹੇ ਹਾਂ ਔਰਗੈਂਜ਼ਾ ਦੇ ਉੱਪਰ। ਇਹ ਹੈਗਾ ਜੀ ਥ੍ਰੈਡ ਵਰਕ ਦੇ ਨਾਲ ਸਾਰੇ ਹੀ ਹੈਂਡ ਵਰਕ ਹੈ। ਇਹ ਦਬਕੇ ਦਾ ਕੰਮ ਹੈ, ਕੁੰਦਨ ਦਾ ਕੰਮ ਹੈ ਇਸ ਦੇ ਵਿੱਚ, ਸਾਈਡ ਤੇ ਇਹਦੀ ਬਾਜੂ ਦਾ ਬਾਰਡਰ ਆ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਇਹ। ਤੇ ਇਹ ਰਹੇਗੀ ਇਹਦੀ ਸਿਲਕ ਦੀ ਸਲਵਾਰ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੇ ਲੜਾਂ ਦੇ ਉੱਪਰ ਬਹੁਤ ਪਿਆਰਾ ਵਰਕ ਆ। ਪਚਵੰਜਾ ਸੌ ਪ੍ਰਾਈਸ ਦੇ ਵਿੱਚ ਸੂਟ ਨੇ ਜੀ, ਕਲਰ ਦੋ। ਨੈਕਸਟ ਸੂਟ ਦੇ ਰਹੇ ਹਾਂ ਤੁਹਾਨੂੰ ਬਹੁਤ ਪਿਆਰਾ ਜਿਹਾ ਸੂਟ। ਦੇਖੋ ਜੀ, ਪਿਓਰ ਔਰਗੈਂਜ਼ਾ ਦੇ ਉੱਪਰ ਸੂਟ ਹੈ ਇਹ ਸਾਰਾ। ਫਰੰਟ ਹੈਵੀ ਆ, ਬਾਜੂ ਹੈਵੀ ਨੇ ਇਸ ਦੀਆਂ ਤੇ ਘੇਰਾ ਹੈਵੀ ਆ। ਠੀਕ ਹੈ ਜੀ, ਪਿਓਰ ਕਰੇਪ ਦੀ ਹੈਗੀ ਆ ਸਲਵਾਰ ਤੇ ਪਿਓਰ ਔਰਗੈਂਜ਼ਾ ਦਾ ਨਾਲ ਹੈਗਾ ਜੀ ਦੁਪੱਟਾ। ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ, ਬਹੁਤ ਸੋਹਣਾ। ਕਲਰ ਇਹਦੇ ਵਿੱਚ ਇੱਕ ਮਿਲ ਜਾਏਗਾ ਤੁਹਾਨੂੰ ਮੈਰੂਨ, ਇਹ ਵਾਲਾ ਕਲਰ ਆ ਜੀ ਸੈਕਿੰਡ, ਸੇਮ ਹੀ ਡਿਜ਼ਾਈਨ ਦੇ ਵਿੱਚ ਇਦਾਂ ਹੀ ਟਸਲਸ ਲੱਗੇ ਹੋਏ ਨੇ ਬਹੁਤ ਸੋਹਣੇ ਰੇਸ਼ਮੀ ਇਹਨਾਂ ਨੂੰ। ਤੇ ਨੈਕਸਟ ਦੇ ਰਹੇ ਹਾਂ ਤੁਹਾਨੂੰ ਟੋਟਲੀ ਹੈਂਡ ਵਰਕ ਦੇ ਕਟਦਾਣਾ, ਸਿੱਪੀ ਤੇ ਕੁੰਦਨ ਦਾ ਕੰਮ ਹੈ ਜੀ ਇਸ ਤੇ, ਜਰਕਨ ਦਾ ਕੰਮ ਆ ਸੌਰੀ।
ਸ਼ਿਮਰ ਦੀ ਹੈਗੀ ਹੈ ਸ਼ਰਟ, ਫੁੱਲ ਹੈਵੀ ਦੇ ਵਿੱਚ ਆ। ਤਿੰਨ ਮੀਟਰ ਦੀ ਸ਼ਰਟ ਮਿਲੂਗੀ ਇਹ, ਜਿੰਨੇ ਮਰਜ਼ੀ ਹੈਵੀ ਬੰਦੇ ਦਾ ਸੂਟ ਬਣਾ ਲਓ ਤੁਸੀਂ, ਠੀਕ ਹੈ। ਤੇ ਇਹ ਹੈਗੀਆਂ ਨੇ ਜੀ, ਇਹਦਾ ਫਰੰਟ ਹੈ, ਇਹ ਘੇਰਾ, ਬੈਕ ਸਾਈਡ ਪਲੇਨ ਰਹੂਗੀ ਤੇ ਬਾਜ਼ੂ ਐਕਸਟਰਾ ਦਿੱਤੀਆਂ ਹੋਈਆਂ। ਜਿਨ੍ਹਾਂ ਦੇ ਸੂਟ ਮਤਲਬ ਕਿ ਸਿੰਪਲ ਦੇ ਵਿੱਚ ਨਹੀਂ ਬਣਦੇ ਘੇਰੇ 'ਚ, ਇਹ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ। ਇਹਨਾਂ ਦੇ ਨਾਲ ਰਹਿਣਗੇ ਜੀ ਪਿਓਰ ਸ਼ਫੋਨ ਦੇ ਦੁਪੱਟੇ। ਦੁਪੱਟਾ ਪਿਓਰ ਸ਼ਫੋਨ ਦਾ। ਇਹਦਾ ਕਲਰ ਹੈ ਸੈਕਿੰਡ, ਦੋ ਕਲਰ ਨੇ ਇਹਦੇ ਵਿੱਚ। ਤੇ ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਗੋਟਾ ਪੱਤੀ ਦੇ ਉੱਪਰ ਔਰਗੈਂਜ਼ਾ ਦਾ ਕੰਮ ਕੀਤਾ ਹੋਇਆ, ਤਿੰਨ ਮੀਟਰ ਦੀ ਸ਼ਰਟ ਹੈ ਇਹ। ਇਹ ਹੈਗਾ ਜੀ ਗੋਟਾ ਪੱਤੀ ਦੇ ਉੱਪਰ ਵਰਕ, ਬਹੁਤ ਜ਼ਿਆਦਾ ਵਧੀਆ। ਸਿਲਕ ਦੀ ਸਲਵਾਰ ਆ ਤੇ ਸ਼ਿਮਰ ਔਰਗੈਂਜ਼ਾ ਦਾ ਹੈਗਾ ਜੀ ਦੁਪੱਟਾ, ਬਨਾਰਸੀ ਸਟਾਈਲ ਦੇ ਵਿੱਚ ਇਹਦਾ। ਇਹ ਹੈਗਾ ਇਹਦਾ ਸੈਕਿੰਡ ਕਲਰ। ਨੈਕਸਟ ਦੇ ਰਹੀ ਹਾਂ ਤੁਹਾਨੂੰ, ਬਹੁਤ ਪਿਆਰਾ ਸੂਟ ਆ। ਦੇਖੋ, ਇਹਦਾ ਨੈਕ ਆਲਰੇਡੀ ਬਣਿਆ ਹੋਇਆ, ਨੈਕ ਬਹੁਤ ਸੋਹਣਾ ਬਣਿਆ ਹੋਇਆ ਬੈਠਵੀਂ ਵੈਨ ਦੇ ਨਾਲ। ਇੱਦਾਂ ਰਹੇਗਾ ਜੀ ਸੂਟ ਇਹ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਔਰਗੈਂਜ਼ਾ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਹੀ ਸਾਰੇ ਦੁਪੱਟੇ ਦੇ ਵਿੱਚ ਫਲਾਰ ਰਹਿਣਗੇ, ਫੋਰ ਸਾਈਡ ਵਰਕ ਰਹੇਗਾ ਜੀ ਇੱਦਾਂ, ਠੀਕ ਹੈ। ਕਲਰ ਦੋ ਮਿਲ ਜਾਣਗੇ, ਇੱਕ ਮਿਲੇਗਾ ਇਹ 'ਚ ਨੇਵੀ ਬਲੂ ਕਲਰ, ਇੱਕ ਮਿਲੇਗਾ ਪੀਕੌਕ, ਦੋ ਸ਼ੇਡ ਨੇ। ਨੈਕਸਟ ਹੈਗਾ ਜੀ ਪਿਓਰ ਸ਼ਫੋਨ ਦੇ ਉੱਪਰ ਸੂਟ। ਇਹ ਹੈਗਾ ਸ਼ਫੋਨ, ਸੌਰੀ, ਪਿਓਰ ਚਨੌਨ ਦੇ ਉੱਪਰ, ਬਹੁਤ ਸੋਹਣਾ ਸੂਟ ਹੈ। ਸਿਲਕ ਦੀ ਸਲਵਾਰ ਹੈ ਜੀ ਤੇ ਇਹ ਹੈਗਾ ਇਹਦਾ ਮਲਟੀ ਜਿਹਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਫੋਰ ਸਾਈਡ ਵਰਕ ਦੇ ਨਾਲ ਸਾਰੇ ਦੇ ਵਿੱਚ ਵਰਕ ਰਹੂਗਾ। ਤੇ ਇਹਦਾ ਸੈਕਿੰਡ ਕਲਰ ਆ। ਚਨੌਨ ਦੇ ਸੂਟ ਨੇ, ਸਿਲਕ ਦੀਆਂ ਸਲਵਾਰਾਂ ਤੇ ਦੁਪੱਟੇ, ਇਹਦਾ ਦੁਪੱਟੇ ਦੀ ਡਿਜ਼ਾਈਨਿੰਗ ਸੇਮ ਹੀ ਰਹੂਗੀ ਜੀ, ਜਿਹੜਾ ਪਹਿਲਾਂ ਨੀਚੇ ਖੋਲਿਆ ਹੋਇਆ। ਦੁਪੱਟੇ ਦੋਨਾਂ ਦੇ ਸੇਮ ਹੀ ਨੇ ਮਲਟੀ 'ਚ। ਨੈਕਸਟ ਦੇ ਰਹੇ ਹਾਂ, ਬਹੁਤ ਪਿਆਰਾ ਸੂਟ ਆ, ਬਹੁਤ ਸੋਹਣਾ ਸੂਟ ਆ।
ਔਰਗੈਂਜ਼ਾ ਦਾ ਪੀਸ ਹੈ ਜੀ ਇਹ। ਬਾਜੂ ਵੀ ਹੈਵੀ ਵਰਕ ਦੇ ਨਾਲ ਆ। ਵਰਕ ਬਹੁਤ ਸੋਹਣਾ ਹੈ ਸੂਟ ਦਾ। ਤੇ ਇਹ ਹੈਗੀ ਇਹਦੀ ਸਿਲਕ ਦੀ ਸਲਵਾਰ, ਔਰਗੈਂਜ਼ਾ ਦੀ ਸ਼ਰਟ ਆ, ਇਹਨਾਂ ਨਾਲ ਵਾਈਟ ਦੁਪੱਟੇ ਔਰਗੈਂਜ਼ਾ ਦੇ, ਆਫ ਵਾਈਟ ਕਲਰ ਦੇ ਦੁਪੱਟੇ। ਬਹੁਤ ਸੋਹਣਾ ਸੂਟ ਹੈ, ਪੇਂਟ ਦੇ ਉੱਪਰ ਸਾਰੇ ਤੇ ਵਰਕ ਆ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਪ੍ਰਾਈਸ ਰਹੂਗਾ ਜੀ ਸਾਰੀ ਵੀਡੀਓ ਦਾ ਪਚਵੰਜਾ ਸੌ ਅੱਜ ਦੀ ਦਾ, ਪਚਵੰਜਾ ਸੌ। ਨੈਕਸਟ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਚਨੌਨ ਦੇ ਉੱਪਰ, ਠੀਕ ਹੈ। ਬਹੁਤ ਸੋਹਣਾ ਸੂਟ ਆ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਚਨੌਨ ਸ਼ਿਫੋਨ ਦਾ, ਇਹਦੇ ਨਾਲ ਕਰੇਪ ਦੀ ਸਲਵਾਰ ਆ ਤੇ ਕੰਟਰਾਸਟ ਹੈਗਾ ਜੀ ਦੁਪੱਟਾ। ਇਹ ਕੰਟਰਾਸਟ ਦੁਪੱਟਾ ਇਹਦੇ ਨਾਲ ਤੇ ਸਾਰੇ ਦੁਪੱਟੇ ਤੇ ਵੀ ਵਰਕ ਆ। ਇਹ ਹੈਗਾ ਇਹ ਪਿਓਰ ਜਾਰਜੱਟ ਦੇ ਉੱਪਰ ਸੂਟ, ਕਟਦਾਣੇ ਦਾ ਕੰਮ ਹੈ ਇਸ ਤੇ, ਟੋਟਲੀ ਹੈਂਡ ਵਰਕ ਆ, ਬਾਜੂ ਵੀ ਹੈਵੀ ਦੇ ਵਿੱਚ ਆ। ਤੇ ਇਹ ਹੈਗੀ ਜੀ ਇਹਦੀ ਸਲਵਾਰ, ਨਾਲ ਰਹੇਗਾ ਇਹ ਕਲਰਫੁਲ ਜਿਹਾ ਦੁਪੱਟਾ, ਠੀਕ ਹੈ, ਫੋਰ ਸਾਈਡ ਵਰਕ ਦੇ ਨਾਲ। ਸਾਰੇ ਜਰਕਨ ਦਾ ਕੰਮ ਹੈ ਇਸ ਸੂਟ ਦੇ ਉੱਪਰ। ਪ੍ਰਾਈਸ ਪਚਵੰਜਾ ਸੌ। ਚਨੌਨ ਸ਼ਿਫੋਨ ਦਾ ਸੂਟ ਹੈ ਜੀ, ਠੀਕ ਹੈ। ਤੇ ਇਹ ਹੈਗੀ ਇਹਦੀ ਸਲਵਾਰ ਮਹਿੰਦੀ ਕਲਰ ਦੇ ਵਿੱਚ ਤੇ ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ ਜੀ। ਨੈਕਸਟ ਦਿਖਾ ਰਹੀ ਹਾਂ ਤੁਹਾਨੂੰ, ਇਹ ਮੇਰੀ ਵੀ ਤੁਸੀਂ ਕਾਫੀ ਸਾਰੀ ਵੀਡੀਓ 'ਚ ਪਰਪਲ ਕਲਰ ਦਾ ਸੂਟ ਪਾਇਆ ਹੋਇਆ ਦੇਖਿਆ ਹੋਵੇਗਾ, ਸੇਮ ਇਹਦੇ ਵਿੱਚੋਂ ਹੀ ਆ। ਔਰਗੈਂਜ਼ਾ ਦੀ ਸ਼ਰਟ ਆ ਜੀ, ਠੀਕ ਹੈ। ਇਹਦੇ ਨਾਲ ਹੈਗੇ ਆ ਜੀ ਕਰੇਪ ਦੀ ਸਲਵਾਰ ਤੇ ਇਹ ਹੈਗਾ ਦੁਪੱਟਾ। ਬਹੁਤ ਸੋਹਣਾ ਕਲਰ ਹੈ ਵੀ। ਨੈਕਸਟ ਫਿਰ ਤੋਂ ਗੋਟਾ ਪੱਤੀ ਤੇ ਦੇ ਰਹੇ ਹਾਂ, ਸ਼ਿਮਰ ਦਾ ਸੂਟ ਆ, ਠੀਕ ਹੈ ਜੀ। ਤੇ ਇਹ ਹੈਗੇ ਆ ਇਹਦੀ ਸਲਵਾਰ ਸਿਲਕ ਦੇ ਤੇ ਇਹ ਮਿਲ ਜਾਏਗਾ ਜੀ ਇਹਦਾ ਦੁਪੱਟਾ, ਠੀਕ ਹੈ।
ਨੈਕਸਟ ਹੈਗਾ ਜੀ ਬਹੁਤ ਪਿਆਰਾ ਮਹਿੰਦੀ ਕਲਰਾਂ ਤੇ। ਇੱਦਾਂ ਦੇ ਸੂਟ ਆ ਤੁਸੀਂ ਕਿਸੇ ਵੀ ਫੰਕਸ਼ਨ ਤੇ ਪਾਣੇ ਆ, ਮਹਿੰਦੀ ਤੇ ਪਾਣੇ ਆ, ਹਲਦੀ ਤੇ ਪਾਣੇ ਆ, ਹਰੇਕ ਕਲਰ ਤੁਹਾਨੂੰ ਮਿਲ ਜਾਏਗਾ ਅੱਜ ਦੀ ਵੀਡੀਓ ਦੇ ਵਿੱਚ। ਠੀਕ ਹੈ, ਵਰਕ ਬਹੁਤ ਸੋਹਣਾ ਹੈ, ਪਰਲਸ ਦੇ ਨਾਲ ਹੈ ਤਾਂ ਸਾਰੇ ਵਰਕ। ਇਹ ਹੈਗਾ ਇਹਦਾ ਦੁਪੱਟਾ। ਨੈਕਸਟ ਫਿਰ ਤੋਂ ਹੈਗਾ ਜੀ ਗੋਟਾ ਪੱਤੀ ਦਾ ਸ਼ਿਮਰ ਦਾ ਸੂਟ ਪਿਓਰ ਦਾ। ਪਚਵੰਜਾ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦੇ। ਨੈਕਸਟ ਸੂਟ ਔਰਗੈਂਜ਼ਾ ਤੇ ਬਹੁਤ ਸੋਹਣਾ ਸੂਟ ਹੈ ਵੀ। ਇਹਨਾਂ ਸਾਰਿਆਂ ਤੇ ਪਰਲਸ ਦਾ ਕੰਮ ਕੀਤਾ ਹੋਇਆ, ਬਹੁਤ ਬਰੀਕੀ ਦਾ ਕੰਮ ਹੈ। ਤੇ ਇਹ ਹੈਗਾ ਇਹਦੀ ਬੈਕ ਦਾ ਡਿਜ਼ਾਈਨ। ਕਰੇਪ ਦੀ ਸਲਵਾਰ ਆ ਤੇ ਕਾਫੀ ਜਾਲ ਵਾਲਾ ਹੈਗਾ ਇਹਦਾ ਦੁਪੱਟਾ। ਨੈਕਸਟ ਸਿਲਕ ਦਾ ਸੂਟ ਹੈ ਜੀ, ਇਹ ਸਾਰਾ ਹੀ ਨਲਕੀ ਦੇ ਨਾਲ ਬਣਿਆ ਹੋਇਆ, ਕਟਦਾਣੇ ਦੇ ਨਾਲ। ਕਰੇਪ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ ਬਰੋਕੇਟ ਤੇ। ਕਲਰ ਦੋ ਨੇ ਇਹਦੇ ਵਿੱਚ, ਹਲਕੇ ਜਿਹੇ ਡਿਜ਼ਾਈਨ ਦਾ ਫਰਕ ਹੈ ਇਸ ਦਾ। ਇਹ ਨੇਵੀ ਬਲੂ, ਇਹ ਹੈਗਾ ਜੀ ਇਹਦਾ ਦੁਪੱਟਾ ਹੈਵੀ ਦੇ ਵਿੱਚ। ਇਹ ਹੈਗਾ ਪਿਓਰ ਚਨੌਨ ਦੇ ਉੱਪਰ, ਇਹ ਵੀ ਸੂਟ ਸੋਹਣਾ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਦੋਨੋਂ ਸਾਈਡ ਵਰਕ ਦੇ ਨਾਲ। ਤੇ ਕਲਰ ਇਹ ਤੁਹਾਨੂੰ ਦੋ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਬਲੈਕ ਤੇ ਪ੍ਰਾਈਸ ਹੈਗਾ ਜੀ ਪਚਵੰਜਾ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਉਹ ਤੁਸੀਂ ਮੈਨੂੰ ਪਿਕ ਲੈ ਕੇ ਸੈਂਡ ਕਰ ਸਕਦੇ ਹੋ। Thank you so much.